ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹ ਆਪਾਂ ਅੱਜ ਆਏ ਹਾਂ ਹੁਸ਼ਿਆਰਪੁਰ ਤੋਂ ਹਰਿਆਣੇ ਭੁੰਗੇ। ਸੋ ਇੱਥੋਂ ਆਪਾਂ ਫਿਸ਼ ਸੀਡ ਲੈਣ ਆਏ ਹਾਂ। ਦੇਖ ਸਕਦੇ ਤੁਸੀਂ ਕੰਡੀਸ਼ਨ ਹੋ ਰਹੀ ਹੈ ਬੱਚੇ ਦੀ। ਜਿਹੜਾ ਬੱਚਾ ਡੈੱਡ ਹੋ ਗਿਆ, ਉਹ ਇਸ ਪੌਣੀ ਦੇ ਸਹਾਇਤਾ ਨਾਲ ਬਾਹਰ ਕੱਢਿਆ ਜਾਊਗਾ। ਇਹ ਅੱਜ ਆਪਾਂ ਲੈਣ ਆਏ ਹਾਂ ਜੀ ਰਹੂ ਦਾ ਬੱਚਾ। ਸੀਡ ਤਿਆਰ ਹੋ ਗਈ ਹੈ ਤੇ ਇਹਦੀ ਕੰਡੀਸ਼ਨ ਹੋ ਰਹੀ ਹੈ ਬੱਚੇ ਦੀ। ਕੰਡੀਸ਼ਨ ਹੋਣ ਤੋਂ ਬਾਅਦ ਇਹਨੂੰ ਇੱਕ ਜਗ੍ਹਾ ਇਕੱਠਾ ਕੀਤਾ ਜਾਊਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਦੇਖੋ ਤੁਸੀਂ ਬੱਚਾ ਥੋੜ੍ਹਾ ਨੇੜੇ ਤੋਂ, ਕਿਵੇਂ ਲੱਗ ਰਿਹਾ ਤੁਹਾਨੂੰ? ਇਹ ਕੋਈ ਇੱਕ ਮਹੀਨੇ ਦੇ ਆਸ-ਪਾਸ ਦਾ ਬੱਚਾ ਹੋਣਾ ਹੈ। ਤੇ ਜੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਸ ਦੀ ਕਿਵੇਂ ਪੈਕਿੰਗ ਹੁੰਦੀ ਆ ਤੇ ਕਿਵੇਂ ਆਪਾਂ ਪੈਕਿੰਗ ਕਰਕੇ ਬਾਹਰ ਲਿਜਾਣਾ। ਸੋ ਇਸ ਤਰ੍ਹਾਂ ਇੱਕ ਲਿਫਾਫਾ ਲੈਣਾ ਆਪਾਂ, ਉਸ ਦੇ ਵਿੱਚ ਥੋੜ੍ਹਾ ਪਾਣੀ ਭਰਾਂਗੇ, ਫਿਰ ਇਕੱਠਾ ਕੀਤਾ ਹੋਇਆ ਬੱਚਾ ਇਸ ਲਿਫਾਫੇ ਦੇ ਵਿੱਚ ਇੱਕ ਪੌਣੀ ਦੀ ਸਹਾਇਤਾ ਦੇ ਨਾਲ ਪਾਵਾਂਗੇ ਜੀ। ਇਹਦੀ ਗਿਣਤੀ ਥੋੜ੍ਹੀ ਜੱਜਮੈਂਟ ਦੇ ਨਾਲ ਹੀ ਹੁੰਦੀ ਹੈ, ਇਹਨੂੰ ਆਪਾਂ ਗਿਣਨਾ ਥੋੜ੍ਹਾ ਔਖਾ ਹੁੰਦਾ। ਇਸ ਤਰ੍ਹਾਂ ਲਿਫਾਫੇ 'ਚ ਪਾ ਕੇ ਅਤੇ ਫਿਰ ਆਪਾਂ ਇਸ ਤਰ੍ਹਾਂ ਇਹਦੀ ਆਕਸੀਜਨ ਪਾ ਕੇ ਇਹਦੇ ਵਿੱਚ ਥੋੜ੍ਹੀ ਪੈਕਿੰਗ ਕਰਾਂਗੇ ਤਾਂ ਕਿ ਬੱਚਾ ਮਰ ਨਾ ਸਕੇ, ਨਾ ਮੋਰਟੈਲਿਟੀ ਆਵੇ ਬੱਚੇ ਦੀ। ਤਾਂ ਕਰਕੇ ਇਹਦੇ ਵਿੱਚ ਆਪਾਂ ਆਕਸੀਜਨ ਭਰਤੀ ਹੈ ਜੀ। ਬੱਚਾ ਐਂ ਪੂਰੀ ਸੇਫਟੀ ਨਾਲ ਜਾਊਗਾ। ਆਪਾਂ ਲਿਆ ਤਕਰੀਬਨ ਦੋ ਲੱਖ ਬੱਚਾ ਇਹਨਾਂ ਕੋਲੋਂ। ਬਹੁਤ ਹੀ ਵਧੀਆ ਅਤੇ ਮਿਹਨਤ ਵਾਲੀ ਗੱਲ ਆ ਇਹ, ਬੜੇ ਵਧੀਆ ਬੰਦੇ ਮਿਹਨਤ ਕਰਦੇ ਆ। ਸੋ ਆਪਾਂ ਵੀ ਹੁਣ ਅਗਲਾ ਪ੍ਰੋਸੈਸ ਆਪਣਾ ਹੋਣਾ ਆ, ਆਪਾਂ ਇਸ ਬੱਚੇ ਨੂੰ ਕਿੱਦਾਂ ਤਿਆਰ ਕਰਨਾ ਅਤੇ ਕਿੱਦਾਂ ਅਗਾਂਹ ਵੇਚਣਾ। ਸੋ ਆਪਾਂ ਪਹੁੰਚ ਗਏ ਹਾਂ ਜੀ ਫਾਰਮ 'ਤੇ, ਗੱਡੀ ਆਪਣੀ ਪੂਰੀ ਲੋਡ ਆ। ਲਓ ਜੀ, ਦੇਖੋ ਤੁਸੀਂ, ਆਪਣੀ ਗੱਡੀ ਆ ਗਈ ਆ ਪੂਰੀ ਲੋਡ ਹੋ ਕੇ ਫਾਰਮ 'ਤੇ। ਅਤੇ ਹੁਣ ਆਪਾਂ ਬੱਚਾ ਪਾਉਂਦੇ ਹਾਂ ਜੀ। ਇਸ ਤਰ੍ਹਾਂ ਕਟਿੰਗ ਕਰਕੇ ਰੱਸੀਆਂ ਤੇ ਖੋਲ੍ਹ ਕੇ ਪੈਕਿੰਗ, ਅਤੇ ਆਪਾਂ ਹੁਣ ਬਾਪੂ ਜੀ ਆ ਰਹੇ ਨੇ, ਦੇਖ ਸਕਦੇ ਬੱਚਾ ਤੁਸੀਂ। ਆਓ ਬਾਪੂ ਜੀ, ਪਾਈਏ ਬੱਚਾ ਆਪਾਂ, ਫੜੋ ਲਿਫਾਫੇ। ਲਓ ਜੀ ਬਾਪੂ ਜੀ ਹੋ ਗਏ ਰੈਡੀ। ਚਲੋ ਜੀ, ਸੁੱਟੋ ਜੀ ਲਿਫਾਫੇ ਵਿੱਚ। ਦੇਖੋ ਤੁਸੀਂ ਵੀ ਕਿਵੇਂ ਇਸ ਤਰ੍ਹਾਂ ਆਪਾਂ ਆਪਣੇ ਨਰਸਰੀ ਦੇ ਵਿੱਚ ਬੱਚਾ ਪਾ ਰਹੇ ਹਾਂ। ਫਿਰ ਥੋੜ੍ਹੀ ਗਰੋਥ ਹੋਊਗੀ ਬੱਚੇ ਦੀ। ਇੱਥੋਂ ਚੱਕ ਕੇ ਆਪਾਂ ਆਪਣੇ ਵੱਡੇ ਪੌਂਡਾਂ ਦੇ ਵਿੱਚ ਸਿੱਟਾਂਗੇ। ਥੋੜ੍ਹੇ ਚਿਰ ਬਾਅਦ ਵਧੀਆ ਇਹਦੀ ਆਪਾਂ ਨੂੰ ਮਿਲੂਗੀ ਕੁਆਲਿਟੀ ਸਾਰੀ ਚੈੱਕ ਕਰ ਸਕਦੇ ਤੁਸੀਂ, ਬੱਚਾ ਬਹੁਤ ਵਧੀਆ ਆ। ਸੋ ਬਾਕੀ ਮਿਲਦੇ ਰਵਾਂਗੇ ਇਸੇ ਤਰ੍ਹਾਂ ਕੰਮ ਦੇ ਰਿਲੇਟਡ ਕੁਛ ਇੰਜੋਏ ਲਈ ਆਪਾਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਬਾਕੀ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਤੁਹਾਨੂੰ ਨੇੜਿਓਂ ਦਿਖਾ ਦਈਏ ਇੱਕ ਵਾਰੀ ਬੱਚਾ ਕਿਵੇਂ ਪੈਕ ਹੋ ਕੇ ਆਉਂਦਾ। ਇਸ ਤਰ੍ਹਾਂ ਮੋਟੋਲਿਟੀ ਬਹੁਤ ਘੱਟ ਆਉਂਦੀ ਆ, ਆਕਸੀਜਨ ਜ਼ਿਆਦਾ ਭਰੀ ਹੋਈ ਆ।
ਸੋ ਇਸੇ ਤਰ੍ਹਾਂ ਆਪਾਂ ਦੋਸਤੋ ਮਿਲਦੇ ਰਵਾਂਗੇ ਨੈਕਸਟ ਵੀਡੀਓ ਦੇ ਵਿੱਚ।
ਸੋ ਮਿਲਦੇ ਹਾਂ ਦੋਸਤੋ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।